ਨਗਰ ਨਿਗਮ ਚੋਣਾਂ ਤੋਂ ਬਾਅਦ ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਨੇ ਆਪਣੇ ਮੇਅਰ ਬਣਾ ਲਏ ਨੇ। ਅੱਜ ਫਗਵਾੜਾ ਦੇ ਵਿੱਚ ਵੀ ਮੇਅਰ ਉਹਨਾਂ ਨੇ ਬਣਾ ਲਿਆ। ਹਾਲਾਂਕਿ 45 ਚੋਂ ਸਿਰਫ ਉਹਨਾਂ ਕੋਲ 12 ਹੀ ਕੌਂਸਲਰ ਸੀ, 22 ਕਾਂਗਰਸ ਦੇ ਹੀ, 4 ਬੀਜੇਪੀ ਦੇ ਸੀ, 3 ਬਸਪਾ ਦੇ ਹੀ, 3 ਹੀ ਸ਼੍ਰੋਮਣੀ ਅਕਾਲੀ ਦਲ ਦੇ ਤੇ ਆਜ਼ਾਦ 6। ਅੱਜ ਆਮ ਆਦਮੀ ਪਾਰਟੀ ਨੇ ਬਸਪਾ ਦੇ ਵੀ ਸਪੋਰਟ ਕਰਕੇ, ਅਕਾਲੀਆਂ ਦੇ ਵੀ ਸਪੋਰਟ ਕਰਕੇ, ਬੀਜੇਪੀ ਦੇ ਵੀ ਬੰਦੇ ਸਪੋਰਟ ਕਰਕੇ। ਇਸ ਵਰਤਾਰੇ ਨੂੰ ਸਿਆਸੀ ਤੌਰ ਤੇ ਕਿਵੇਂ ਦੇਖਦੇ ਨੇ ਕਿ ਵਿਚਾਰਧਾਰਾ ਖਤਮ ਹੋ ਗਈ ਜੀ ਹਰ ਇੱਕ ਦੀ, ਕਿ ਬਸ ਸੌਦੇ ਕੀਤੇ ਜਾਂਦੇ ਨੇ ਕਿ ਮੇਅਰ ਬਣਾਉਣਾ ਹੈਗਾ? ਜੇ ਦਿੱਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਮੇਅਰ ਬਣਦਾ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਕਹਿੰਦੀ ਧੱਕਾ ਹੋ ਗਿਆ ਸਾਡੇ ਨਾਲ, ਤੇ ਜਦੋਂ ਪੰਜਾਬ ਦੇ ਵਿੱਚ ਬਣਾ ਰਹੇ ਨੇ ਤਾਂ ਕਹਿੰਦੇ ਕਿ ਸਾਡੀ ਪਾਰਟੀ ਦੇ ਪ੍ਰਤੀ ਲੋਕਾਂ ਦਾ ਜਿਹੜੀ ਆ ਨਜ਼ਰੀਆ ਬਦਲਿਆ ਕਿ ਅਸੀਂ ਕੰਮ ਬਹੁਤ ਕਰਦੇ ਹੈਗੇ ਨੇ। ਕਿ ਚੰਡੀਗੜ੍ਹ ਵਿੱਚ ਆ ਕੇ ਲੋਕਤੰਤਰ ਖਤਰੇ ਦੇ ਵਿੱਚ ਪੈ ਜਾਂਦਾ ਤੇ ਪੰਜਾਬ ਦੇ ਵਿੱਚ ਲੋਕਤੰਤਰ ਬਹਾਲ ਰਹਿੰਦਾ ਜੀ?
ਦੇਖੋ, ਅਸਲ ਤਾਂ ਇਹ ਹੈ ਵੀ ਰਾਜਨੀਤੀ ਦੇ ਵਿੱਚ ਨੈਤਿਕਤਾ ਤਾਂ ਜਿਹੜੀ ਆ ਉਹ ਖੰਭ ਲਾ ਕੇ ਉੱਡ ਗਈ।
ਜੀ।
ਤੁਸੀਂ ਉੱਥੋਂ ਸ਼ੁਰੂ ਕਰ ਲਓ ਵੀ 92 MLA ਇਸ ਪਾਰਟੀ ਦੇ ਜਿੱਤੇ, ਫਿਰ ਵੀ ਦੂਜੀਆਂ ਪਾਰਟੀਆਂ ਦੇ MLA ਰਲਾਉਣ ਦੀ ਲੋੜ ਪੈ ਰਹੀ ਹੈ।
ਜੀ। ਜੀ।
ਇੱਕ ਅਕਾਲੀ ਦਲ ਦਾ ਰਲਾਇਆ, ਇੱਕ ਕਾਂਗਰਸ ਦਾ ਰਲਾਇਆ, BJP ਦੇ ਨੂੰ ਸਭ ਕੈਂਡੀਡੇਟ ਨੂੰ ਟਿਕਟ ਦਿੱਤੀ। ਤਾਂ ਇਸ ਤਰ੍ਹਾਂ ਦਾ ਨਿਘਾਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਵੀ ਆਮ ਘਰਾਂ ਦੇ ਮੁੰਡਿਆਂ ਨੂੰ ਜਿਹੜਾ ਉਹ MLA MP ਬਣਾਉਣ ਤੋਂ ਲਈ ਸੀ ਤਾਂ ਗੱਲ ਜਾ ਕੇ ਕਿੱਥੇ ਨਿਬੜਦੀ ਹੈ।
ਜੀ।
ਰਹੀ ਗੱਲ ਜਿਹੜੀਆਂ ਸਥਾਨਕ ਪੱਧਰ ਦੀਆਂ ਚੋਣਾਂ ਹੁੰਦੀਆਂ, ਚਾਹੇ ਮਿਊਨਿਸਪਲ ਚੋਣਾਂ ਹੋਣ ਚਾਹੇ ਪੰਚਾਇਤੀ ਚੋਣਾਂ ਹੋਣ, ਉਹਦੇ 'ਚ ਰਾਜਨੀਤਿਕ ਪਾਰਟੀਆਂ ਦਾ ਕਿਰਦਾਰ ਅਲੱਗ ਹੀ ਤਰ੍ਹਾਂ ਦਾ ਸਾਹਮਣੇ ਆਉਂਦਾ ਹੈ।
ਜੀ। ਜੀ ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਵੀ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਆਪਾਂ ਅਕਸਰ ਦੇਖਦੇ ਹਾਂ ਵੀ ਜਦੋਂ ਇੱਥੇ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਦੀ ਗਵਰਨਮੈਂਟ ਸੀ, ਦੋ ਵਾਰੀ ਮਿਊਨਿਸਪਲ ਤੇ ਪੰਚਾਇਤੀ ਚੋਣਾਂ ਹੋਈਆਂ ਤਾਂ ਕਾਂਗਰਸ ਨੇ ਰੱਜ ਕੇ ਦੋਸ਼ ਲਾਇਆ ਵੀ ਲੋਕਤੰਤਰ ਦੀ ਹੱਤਿਆ ਹੋ ਗਈ, ਜਮਹੂਰੀਅਤ ਦਾ ਘਾਣ ਹੋ ਗਿਆ, ਸਾਡੇ ਬੰਦਿਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ, ਸਾਡੇ ਬੰਦਿਆਂ ਨੂੰ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤੇ ਗਏ, ਫਲਾਣੇ ਥਾਂ ਧੱਕੇ ਨਾਲ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਾ ਲਿਆ, ਫਲਾਣੇ ਥਾਂ ਬਲਾਕ ਸੰਮਤੀ ਦਾ ਚੇਅਰਮੈਨ ਬਣਾ ਲਿਆ।
ਜੀ, ਜੀ ਜੀ, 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 ਜੀ ਜੀ, ਜੀ।
ਇਸੇ ਤਰ੍ਹਾਂ ਮਿਊਨਿਸਪਲ ਕਮੇਟੀਆਂ 'ਚ ਆ ਜਾਂਦਾ ਸੀ ਵੀ ਬੰਦੇ ਤਾਂ ਸਾਡੇ ਸੀ ਜੀ, ਚਾਹੇ ਖਰੜ ਹੋਵੇ, ਕੁਰਾਲੀ ਹੋਵੇ ਜੀ, ਫਲਾਂ ਫਲਾਂ ਏਰੀਆ ਤੇ ਸਾਡੇ ਜਿਹੜੇ ਹੈ ਉਹ ਬੰਦੇ ਨੂੰ ਇਗਨੋਰ ਕਰਕੇ ਜਾਂ ਸਾਡੇ ਬੰਦਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂ ਕਿਵੇਂ ਹੈ, ਉਹ ਪ੍ਰਧਾਨ ਬਣਾ ਲਿਆ ਗਏ।
ਜੀ, ਜੀ।
ਉਹ ਦੌਰ ਤੁਸੀਂ ਦੇਖਦੇ ਹੋ ਜਦੋਂ ਕਾਂਗਰਸ ਆ ਜਾਂਦੀ ਹੈ ਫਿਰ ਦੋ ਤਰ੍ਹਾਂ ਦੇ ਨਾਲ ਦੋਸ਼ ਲਾਉਂਦੀਆਂ, ਅਕਾਲੀ ਦਲ ਵੀ ਲਾਉਂਦਾ, ਫਿਰ ਆਮ ਆਦਮੀ ਪਾਰਟੀ ਵੀ ਲਾਉਂਦੀ ਹੈ, ਜਦੋਂ 2027 ਤੋਂ 17 ਤੋਂ 22 ਵਾਲਾ 22 ਤੱਕ ਦਾ ਟਾਈਮ ਆਉਂਦਾ ਹੈਗਾ।
22 ਤੱਕ, ਜੀ।
ਤਾਂ ਅਸੀਂ ਇਹ ਦੇਖਦੇ ਹਾਂ ਵੀ ਜਿਹੜੀਆਂ ਸਥਾਨਕ ਪੱਧਰ ਦੀਆਂ ਜਿਹੜੀਆਂ ਚੋਣਾਂ ਨੇਗੀਆਂ ਉਹ ਇੱਕ ਰਾਜਨੀਤੀ ਦਾ ਅਖਾੜਾ ਬਣ ਕੇ ਰਹਿ ਗਈਆਂ, ਉਹ ਸਿਰਫ ਕਬਜ਼ਾ ਕਰਨ ਦੀ ਇੱਕ ਪ੍ਰਵਿਰਤੀ ਬਣ ਕੇ ਰਹਿ ਗਈ।
ਜੀ। ਜੀ।
ਜੇ ਮੰਨ ਲਓ ਜੋ ਲੋਕਾਂ ਨੇ ਫਤਵਾ ਦਿੱਤਾ ਹੈ, ਜੇ ਉਹਦੇ ਮੁਤਾਬਕ ਲੋਕਾਂ ਦੇ ਫਤਵੇ ਨੂੰ ਸਤਿਕਾਰ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਉਹਦਾ ਹੋ ਸਕਦਾ ਅੱਛਾ ਰਿਜ਼ਲਟ ਆ ਜਾਏ।
ਜੀ।
ਤੁਸੀਂ ਉਹਦੇ ਲਈ ਸਭ ਤੋਂ ਵੱਡੀ ਐਗਜ਼ਾਮਪਲ ਬਹੁਤੀ ਦੂਰ ਨਹੀਂ ਜਾਂਦੇ।
ਜੀ।
2017 ਦੀ ਇਲੈਕਸ਼ਨ ਤੋਂ ਪਹਿਲਾਂ ਜਿੰਨੀਆਂ ਵੀ ਮਿਊਨਿਸਪਲ ਕਮੇਟੀਆਂ ਤੇ ਪੰਚਾਇਤੀ ਚੋਣਾਂ ਹੋਈਆਂ, ਅਕਾਲੀਆਂ ਨੇ ਹੁੰਝਾ ਫੇਰ ਜਿੱਤ ਪ੍ਰਾਪਤ ਕੀਤੀ।
ਜੀ।
ਮੈਨੂੰ ਅੱਜ ਵੀ ਯਾਦ ਹੈ, ਪਾਤੜਾਂ ਤੇ ਖੰਨਾ ਦੋ ਮਿਊਨਿਸਪਲ ਕਮੇਟੀਆਂ ਸੀ ਜਾਂ ਗਿੱਦੜਬਾਹਾ ਸੀ ਇੱਕ, ਤਿੰਨ ਚਾਰ ਮਿਊਨਿਸਪਲ ਕਮੇਟੀਆਂ ਤੇ ਕਾਂਗਰਸ ਜਿੱਤ ਸਕੀ ਸੀ, ਬਾਕੀ ਸਭ ਮਲੀਆ ਮੇਟ ਕਰਤੇ ਸੀ।
ਜੀ।
ਤੇ 2017 ਤੇ 2022 ਚ ਅਕਾਲੀਆਂ ਦਾ ਮਲੀਆ ਮੇਟ ਹੋ ਗਿਆ।
ਜੀ।
ਤਾਂ ਉਹ ਜਿਹੜਾ ਸਾਰਾ ਵੋਟ ਬੈਂਕ ਸੀ ਸ਼ਹਿਰਾਂ ਤੇ ਪਿੰਡਾਂ ਵਾਲਾ, ਉਹ ਅਕਾਲੀ ਦਲ ਦਾ ਕਿੱਥੇ ਗਿਆ?
ਜੀ।
ਫਿਰ ਤੁਸੀਂ ਆ ਜਾਓ 2022 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੀਆਂ ਮਿਊਨਿਸਪਲ ਕਮੇਟੀਆਂ ਤੇ ਪੰਚਾਇਤੀ ਚੋਣਾਂ ਹੁੰਦੀਆਂ ਨੇ, ਜਦੋਂ 18, 19 ਜਦੋਂ ਵੀ ਹੁੰਦੀਆਂ ਨੇ, ਉਹਦੇ ਵਿੱਚ ਕਾਂਗਰਸ ਨੇ ਹੁੰਝਾ ਫੇਰ ਜਿੱਤ ਪ੍ਰਾਪਤ ਕੀਤੀ।
18 ਦੇ ਵਿੱਚ। ਜੀ ਜੀ। ਜੀ। ਜੀ।
ਕਾਂਗਰਸ ਨੂੰ ਤਾਂ ਸੀਟਾਂ ਹੀ 20 ਆਈਆਂ।
ਜੀ।
ਇਸ ਲਈ ਮੈਨੂੰ ਇਹ ਲੱਗਦਾ ਹੈ ਵੀ ਇਹ ਰਾਜਨੀਤੀ ਦਾ ਅਖਾੜਾ ਜਿਹੜੀਆਂ ਨਹੀਂ ਬਣਨੀਆਂ ਚਾਹੀਦੀਆਂ, ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਜੀ। ਜੀ।
ਜੇ ਬਲਕਿ ਪੁਣਛਾਣ ਇਸ ਗੱਲ ਦੀ ਹੋਣੀ ਚਾਹੀਦੀ ਹੈ ਵੀ ਜਿਸ ਵੀ ਸ਼ਹਿਰ ਦੇ ਵਿੱਚੋਂ, ਜਿਸ ਵੀ ਪੇਂਡੂ ਏਰੀਏ ਦੇ ਵਿੱਚੋਂ ਲੋਕ ਸਾਨੂੰ ਵੋਟ ਨਹੀਂ ਪਾ ਰਹੇ, ਉੱਥੋਂ ਦਾ ਇੱਕ ਪ੍ਰੋਪਰ ਸਰਵੇ ਹੋਵੇ, ਐਨਾਲਿਸਿਸ ਹੋਵੇ ਕਿ ਸਾਡੀ ਪਾਰਟੀ ਤੋਂ ਮੋਹ ਕਿਉਂ ਭੰਗ ਹੋ ਗਿਆ, ਲੋਕ ਨਾ ਖੁਸ਼ ਕਿਉਂ ਨੇ, ਉਹਨਾਂ ਲੋਕਾਂ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਜਿਹੜੀਆਂ ਦੂਰ ਕਰਕੇ ਅੱਗੇ ਵਧਿਆ ਜਾਵੇ।
ਜੀ। ਜੀ ਜੀ।
ਜੇ ਤੁਸੀਂ ਇਸ ਢੰਗ ਨਾਲ ਕਬਜ਼ਾ ਕਰਦੇ ਹੋ ਤਾਂ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਦੇ ਵਿੱਚ ਇੱਕ ਚੰਗਾ ਮੈਸੇਜ ਆਊ ਤੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਅੰਗੂਠਾ ਦਿਖਾਉਣ ਵਾਲੀ ਗੱਲ ਹੋ ਜਾਂਦੀ ਹੈ।
ਜੀ ਜੀ।
ਜਿਵੇਂ ਹੁਣ ਇਹਦੀ ਮੇਅਰਾਂ ਦੀ ਇਲੈਕਸ਼ਨ ਸੀ, ਤੁਹਾਡੇ ਸਾਹਮਣੇ ਕਿੰਨੇ ਟਾਈਮ ਤਾਂ ਬਹੁਤ ਕਾਫੀ ਹੋ ਗਿਆ ਚੋਣਾਂ ਹੋਈਆਂ ਨੂੰ, ਮੇਅਰ ਦੀ ਜਿਹੜੀ ਹੈ ਇਲੈਕਸ਼ਨ ਹੋਣ ਹੋ ਰਹੀ ਹੈ, ਕਿਉਂਕਿ ਜੋੜ ਤੋੜ ਦੀ ਰਾਜਨੀਤੀ ਜਿਹੜੀ ਆ ਉਹ ਭਾਰੂ ਸੀ, ਉਹ ਚੱਲ ਰਹੀ ਸੀ।
ਬਿਲਕੁਲ ਬਿਲਕੁਲ।
ਦੇਖੋ, ਇਹ 'ਚ ਆਪਾਂ ਕਿਸੇ ਨੂੰ ਬਰੀ ਨਹੀਂ ਕਰ ਸਕਦੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਪ ਹੋਵੇ, ਚਾਹੇ ਬੀਜੇਪੀ ਹੋਵੇ, ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਨੇਗੇ।
ਜੀ ਜੀ।
ਤੁਸੀਂ ਬੀਜੇਪੀ ਦਾ ਮਤਲਬ ਰੀਸੈਂਟ ਹਾਲ ਦੇਖਿਆ ਵੀ ਉਹਨਾਂ ਦੇ ਇੱਕ ਕੁਝ ਦਿਨ ਪਹਿਲਾਂ ਕਾਂਗਰਸ ਦੀ ਹੀ ਇੱਕ ਐਮਸੀ ਜਿਹੜੀ ਹੈ ਗੁਰਬਖਸ਼ ਰਾਵਤ, ਉਹ ਬੀਜੇਪੀ ਜੁਆਇਨ ਕਰਦੀ ਹੈ।
ਜੀ।
ਉਸ ਤੋਂ ਬਾਅਦ ਕਾਂਗਰਸ ਦੇ ਹੀ ਮੇਅਰ ਰਹੇ ਜਾਂ ਕਾਂਗਰਸ ਦੇ ਹੀ ਆਗੂ ਦਵਿੰਦਰ ਬਬਲਾ ਦੀ ਪਤਨੀ ਜਿਹੜੀ ਹੈ ਉਹ ਕਾਂਗਰਸ ਪਿਛੋਕੜ ਵਾਲੀ ਜਿਹੜੇ ਪਰਿਵਾਰ ਦੇ ਵਿੱਚੋਂ ਉਹ ਮਹਿਲਾ ਚੰਡੀਗੜ੍ਹ ਦੀ ਮੇਅਰ ਬਣਦੀ ਹੈ ਕਾਂਗਰਸ ਦੀ ਸਪੋਰਟ ਨਾਲ।
ਜੀ।
ਤੁਸੀਂ ਮਤਲਬ ਰਾਜਨੀਤਿਕ ਪਾਰਟੀਆਂ ਦੇ ਨਿਘਾਰ ਦਾ ਪੱਧਰ ਦੇਖ ਲਓ।
ਜੀ।
ਸਿਮਿਲਰਲੀ ਹੁਣ ਤੁਸੀਂ ਉੱਥੇ ਦੇਖ ਲਓ ਜਿਹੜਾ ਅੱਜ ਜਿਹੜੀ ਤਾਜ਼ਾ ਜਿਹੜੀ ਤੁਸੀਂ ਗੱਲ ਕਰਦੇ ਹੋ, ਫਗਵਾੜੇ ਦੀ ਗੱਲ ਕਰਦੇ ਹੋ, ਉੱਥੇ ਬਹੁਜਨ ਸਮਾਜ ਪਾਰਟੀ, aam aadmi party ਤੇ ਭਾਰਤੀ ਜਨਤਾ ਪਾਰਟੀ, ਤਿੰਨਾਂ ਦੇ ਜਿਹੜੇ ਐਮਸੀਆਂ ਨੇ ਉਹਨਾਂ ਚੋਂ ਅੱਧਿਆਂ ਨੇ 25% ਨੇ, 40% ਨੇ ਕਿਵੇਂ ਨਾ ਕਿਵੇਂ ਸਪੋਰਟ ਜਿਹੜੀ ਕੀਤੀ ਉਹ aam aadmi party ਦੀ ਕੀਤੀ ਤੇ aam aadmi party ਦਾ ਮੇਅਰ ਜਿੱਤ ਗਿਆ।
ਫਗਵਾੜੇ ਦੀ ਗੱਲ ਹੈ। ਜੀ। ਜੀ।
ਕੁਝ ਇੰਡੀਪੈਂਡੈਂਟ ਵੀ ਉੱਥੇ ਜਿਹੜੇ ਆ ਉਹ ਸੀਗੇ। ਤਾਂ ਇੱਥੋਂ ਅਸੀਂ ਜਿਹੜਾ ਇਹ ਲਾਉਂਦੇ ਆ ਵੀ ਮੈਨੂੰ ਲੱਗਦਾ ਵੀ ਜਿਹੜੀ ਆਜ਼ਾਦੀ ਹੈ ਨਾ ਹੇਠਾਂ ਐਮਸੀਜ਼ ਕੋਲ ਆਜ਼ਾਦੀ ਤਾਂ ਹੈ ਨਹੀਂ। ਬਾਕੀ ਆਪਾਂ ਨੂੰ ਇਹ ਵੀ ਪਤਾ ਹੈ ਵੀ ਪ੍ਰਸ਼ਾਸਨ ਦਾ ਰੋਲ ਕੀ ਹੁੰਦਾ, ਇਹ ਤਾਂ ਦੱਸਣ ਦੀ ਲੋੜ ਨਹੀਂ, ਪੁਲਿਸ ਕਿਸ ਤਰ੍ਹਾਂ ਕਰਦੀ ਹੈਗੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਕਿਸ ਤਰ੍ਹਾਂ ਕਰਦਾ। ਜਿਵੇਂ ਅੰਮ੍ਰਿਤਸਰ ਦੇ ਵਿੱਚ ਕਿੰਨਾ ਰੌਲਾ ਪਿਆ, ਕਿਵੇਂ ਮੇਅਰ ਉੱਥੇ ਬਣਿਆ, ਤੇ ਉਸ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਰੌਲਾ ਪਿਆ, ਪਟਿਆਲੇ ਦੇ ਵਿੱਚ ਚੋਣਾਂ ਤੋਂ ਪਹਿਲਾਂ ਹੀ ਜਿਹੜਾ ਉਹ ਰੌਲਾ ਕਿੰਨਾ ਉਹ ਹੱਲਾ ਮੱਚਿਆ ਸੀ, ਹਾਈ ਕੋਰਟ ਤੱਕ ਉਹ ਆਇਆ।
ਜੀ। ਪਟਿਆਲੇ ਚ।
ਜਿਹੜਾ ਕੇਸ ਹਾਈ ਕੋਰਟ ਨੇ ਵੀ ਜਿਹੜੀ ਹੈ ਕਾਫੀ ਜਿਹੜੀ ਹੈ ਝਾੜ ਪਾਈ ਸੀ। ਤੇ ਇਸ ਲਈ ਆਪਾਂ ਜਿਹੜਾ ਸਾਰਾ ਵਰਤਾਰਾ ਦੇਖਦੇ ਨੇ, ਸਭ ਤੋਂ ਵੱਡੀ ਗੱਲ ਇਹੀ ਹੈ ਜਗਤਾਰ ਜੀ ਵੀ ਜਿਹੜੀਆਂ ਮਿਊਨਿਸਪਲ ਤੇ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਨੇ ਨਾ, ਰਾਜਨੀਤਿਕ ਪਾਰਟੀਆਂ ਨੂੰ ਜਿਹੜੀ ਹੈ ਅਸੀਂ ਇਹ ਕਹਿ ਲਈਏ ਵੀ ਜਮਹੂਰੀਅਤ ਦੀ ਨੀਂਹ ਪੱਕੀ ਕਰਨ ਲਈ, ਮਜ਼ਬੂਤ ਕਰਨ ਲਈ ਉੱਥੇ ਦਖਲ ਘੱਟ ਦੇਣਾ ਚਾਹੀਦਾ ਹੈ, ਉਹ ਲੋਕਾਂ ਤੇ ਛੱਡ ਦੇਣੀ ਚਾਹੀਦੀ ਹੈ ਤਾਂ ਜੋ ਜਮਹੂਰੀਅਤ ਦੀ ਨੀਂਹ ਹੈ ਜਿਹੜੀ ਉਹ ਵਾਕਈ ਮਜ਼ਬੂਤ ਹੋਵੇ, ਨਾ ਕਿ ਜਮਹੂਰੀਅਤ ਦੀਆਂ ਜੜ੍ਹਾਂ 'ਚ ਤੇਲ ਦੇ ਕੇ ਉਸ ਨੀਂਹ ਨੂੰ ਕਮਜ਼ੋਰ ਕਰਕੇ, ਖੋਖਲਾ ਕਰਕੇ ਦੇਸ਼ ਦੀ ਜਿਹੜੀ ਜਮਹੂਰੀਅਤ ਨੂੰ ਕਮਜ਼ੋਰ ਕੀਤਾ ਜਾਵੇ।
ਜੀ, ਪਰ ਜਿਵੇਂ ਕਿਉਂਕਿ aam aadmi party ਕਹਿੰਦੇ ਅਸੀਂ ਰਾਜਨੀਤੀ ਕਰਨੀ, ਰਾਜਨੀਤੀ ਸਿੱਖਣਾ, ਪਰ ਇਹਨਾਂ ਦੇ ਸਭ ਤੋਂ ਜ਼ਿਆਦਾ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੇ ਵੀ ਮੇਅਰ ਬਣਾਉਣ ਵਾਸਤੇ ਅੰਮ੍ਰਿਤਸਰ, ਲੁਧਿਆਣੇ ਜਾਂ ਫਗਵਾੜੇ ਦੇ ਵਿੱਚ ਜਿਸ ਹਿਸਾਬ ਨਾਲ ਦੀ ਇਹਨਾਂ ਨੇ ਸਿਆਸਤ ਕੀਤੀ ਜਾਂ ਅੰਮ੍ਰਿਤਸਰ ਤੇ ਪ੍ਰਸ਼ਾਸਨ ਨਾਲ ਮਿਲ ਕੇ ਬੁਰਸ਼ਾਗਰਦੀ ਤੇ ਉਤਰ ਆਏ ਹੈਗੇ ਨੇ। ਅਜਿਹੀਆਂ ਜਿਹੜੀਆਂ ਨਵੀਆਂ ਪਾਰਟੀਆਂ ਕਹਿੰਦੀਆਂ ਸੀ ਕਿ ਅਸੀਂ ਆਮ ਘਰਾਂ ਦੇ ਮੁੰਡੇ ਨੇ, ਬੜੇ ਕੱਟੜ ਇਮਾਨਦਾਰ ਨੇ, ਤੇ ਉਹ ਸਿਆਸਤ ਦੇ ਵਿੱਚ ਵੀ ਬੁਰੀ ਤਰ੍ਹਾਂ ਅਜਿਹੇ ਕੰਮ ਕਰ ਗਏ ਨੇ ਜੋ ਪਿਛਲੀਆਂ ਰਵਾਇਤੀ ਪਾਰਟੀਆਂ ਕਰਦੀਆਂ, ਤੇ ਫਿਰ ਲੋਕਤੰਤਰ ਕਿੱਥੇ ਰਹਿੰਦਾ ਜੀ?
ਦੇਖੋ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਹੁਣ ਤੁਸੀਂ ਨਾ ਇੱਕ ਵਖਰੇਵੇਂ ਦੀ ਇੱਕ ਤਾਂ ਇੱਕ ਗੱਲ ਹੀ ਨਾ ਕਰਿਆ ਕਰੋ ਵੀ ਕੋਈ ਇੱਕ ਬੰਦਾ ਦੂਜੇ ਤੋਂ ਵੱਖਰਾ ਹੈ।
ਜੀ
ਇਸ ਲਈ ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਵੀ ਇਸ ਗੱਲ ਦਾ ਐਨਾਲਿਸਿਸ ਪਾਰਟੀਆਂ ਨੂੰ ਕਰਨਾ ਚਾਹੀਦਾ ਵੀ ਜਿਹੜੀ ਵੀ ਪਾਰਟੀ ਚਾਹੁੰਦੀ ਹੈ।
ਜੀ।
ਆਪਾਂ ਜਦੋਂ 2017 ਚ ਕਾਂਗਰਸ ਆਈ ਸੀ, ਆਪਾਂ ਕਾਂਗਰਸ ਕੇ ਨਾਲ ਅਕਸਰ ਜਦੋਂ ਬੈਠਦੇ ਸੀ ਗੱਲਬਾਤ ਇਹੀ ਹੁੰਦੀ ਸੀ, ਉਹ ਕਹਿੰਦੇ ਅਕਾਲੀਆਂ ਨੇ ਇਹ ਕੀਤਾ ਅਸੀਂ ਤਾਂ ਕਰ ਰਹੇ ਹਾਂ।
ਜੀ।
ਉਹ ਭਾਈ ਭਲੇ ਮਾਨਸੋ, ਇਹ ਵੀ ਤਾਂ ਦੇਖ ਲਓ ਅਕਾਲੀ ਬੈਠੇ ਕਿੱਥੇ ਨੇਗੇ।
ਜੀ ਜੀ।
ਜੇ ਹੁਣ aam aadmi party ਨੇ ਵੀ ਉਹਨਾਂ ਲੀਹਾਂ ਤੇ ਚੱਲਣਾ ਹੈ, ਇਸ ਲਈ aam aadmi party ਨੂੰ ਲੋਕਾਂ ਨੇ ਚੁਣਿਆ ਤਾਂ ਸੀ, ਲੋਕ ਅਕਾਲੀਆਂ ਤੇ ਕਾਂਗਰਸ ਦੀਆਂ ਨੀਤੀਆਂ ਤੋਂ ਅੱਕੇ ਹੋਏ ਸੀ।
ਜੀ। ਜੀ।
ਜੇ ਉਹਨਾਂ ਤੋਂ ਅੱਕ ਕੇ ਤੁਹਾਨੂੰ ਲੈ ਕੇ ਆਏ ਸੀ ਤਾਂ ਉਹ ਵੱਖਰੀ ਕਿਸਮ ਦੀ ਰਾਜਨੀਤੀ, ਵੱਖਰੀ ਕਿਸਮ ਦਾ ਵਿਵਹਾਰ, ਵੱਖਰੀ ਕਿਸਮ ਦਾ ਐਡਮਿਨਿਸਟ੍ਰੇਸ਼ਨ ਲੋਕ ਚਾਹੁੰਦੇ ਨੇ।
ਜੀ।
ਇਸ ਲਈ ਜੇ ਉਹੋ ਜਿਹਾ ਦੇਣਾ, ਉਹੋ ਜਿਹਾ ਤਾਂ ਆਲਟਰਨੇਟਿਵ ਉਹਨਾਂ ਕੋਲ ਸੀ। ਜੇ 92 ਸੀਟਾਂ ਦਾ ਸਤਿਕਾਰ ਜਿਹੜਾ aam aadmi party ਨੂੰ, ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਸਿੰਘ ਮਾਨ ਨੂੰ ਜੇ ਦਿੱਤਾ ਲੋਕਾਂ ਨੇ, ਤਾਂ ਉਹ ਇਸੇ ਕਰਕੇ ਦਿੱਤਾ ਵੀ ਕਾਂਗਰਸ ਅਤੇ ਅਕਾਲੀ ਦਲ ਤੋਂ ਲੋਕ ਅੱਕੇ ਹੋਏ ਸੀ, ਉਹਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਸੀ।
ਜੀ, ਜੀ।
ਤੇ ਜੇ ਤੁਸੀਂ ਤੀਜੇ ਵੀ ਕੋਈ ਰਲ ਗਏ ਫਿਰ ਤਾਂ ਤਿੰਨਾਂ ਧਿਰਾਂ ਦਾ ਮੁਕਾਬਲਾ ਜਿਹੜਾ ਉਹ ਅਗਲੀ ਵਾਰ ਨੂੰ ਬਰਾਬਰ ਹੋ ਜਾਊਗਾ।
ਜੀ।
ਫਿਰ ਬਰਾਬਰ ਦੇ ਮੁਕਾਬਲੇ 'ਚ ਕੀ ਨਿਕਲਦਾ ਕੋਈ ਪਤਾ ਨਹੀਂ।